ਤੁਸੀਂ ਦੋ ਜਣੇ ਏਡੇ ਚੌੜੇ ਤੇ ਤੁਸੀਂ ਦੋਵੇਂ ਜਣੇ ਰਜਾਈ 'ਚ ਬੈਠੇ।
ਇਹ ਤੁਹਾਡੀ ਬੁੜੀਆਂ ਦੀ ਕਮੀ ਹੁੰਦੀ ਨਾ ਤੁਸੀਂ ਚੀਜ਼ ਅਗਲੇ ਕੋਲ ਚੈੱਕ ਨਹੀਂ ਕਰਦੇ ਖਾਣ ਤੇ ਆ ਵੇਖੋ ਮਾੜਾ ਨਿਕਲਿਆ ਸਾਡੇ ਘਰੇ ਹੀ, ਇੰਨਾ ਖਰੀਦ ਕੇ ਲਿਆਂਦਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਵਿਆਹ ਲੇਟ ਕਰਾਉਣ ਦੇ ਫਾਇਦੇ ਕੀ ਆ?
ਕੀ ਪਤਾ ਕੀ ਫਾਇਦੇ ਆ।
ਇੱਕ ਤਾਂ ਬੰਦੇ ਨੂੰ ਤਜਰਬਾ ਆ ਜਾਂਦਾ ਮੁੰਡੇ ਦੇ ਵਿਆਹ ਤੇ ਕਿੰਨੇ ਖਰਚੇ ਆਉਂਦੇ ਤੇ ਕੁੜੀ ਦੇ। ਮੁੰਡੇ ਦਾ ਵਿਆਹ ਆਪਾਂ 2 ਸਾਲ ਪਹਿਲਾਂ ਕੀਤਾ ਸੀ ਤੇ ਕੁੜੀ ਦੇ ਵਿਆਹ 'ਚ ਥੋੜੀਆਂ ਚੀਜ਼ਾਂ ਵੱਧ ਆਉਂਦੀਆਂ। ਮਤਲਬ ਆਹ ਕੰਬਲਾਂ ਦੀ ਕੀ ਲੋੜ ਸੀ? ਉਹਨਾਂ ਕੋਲ ਕੰਬਲ ਨਾ ਹੋਣਗੇ ਵਿਚਾਰਿਆਂ ਕੋਲ ਵਾਧੂ ਹੋਣੇ ਆ।
ਹੈਗਾ ਸਭ ਕੁਛ ਇਹ ਤਾਂ ਪੁੱਜਿਆ ਸਰਿਆ ਮਾੜਾ ਮੋਟਾ ਕਰਨਾ ਹੀ ਪੈਂਦਾ।
ਆਉਣਗੇ ਪਰ ਦੇਣੇ ਤਾਂ ਪੈਂਦੇ ਹੀ ਆ ਜੋ ਆਦੀ ਹਾਂ।
ਇਹ ਸ਼ੌਕ ਮਤਲਬ ਖੁਸ਼ੀ ਨਾਲ ਦੇ ਦਿੰਦੇ ਆ ਇਹ
ਖੁਸ਼ੀ ਨਾਲ ਉਹਦੀ ਦੇਣੀ
ਪੁੱਜਿਆ ਸਰਿਆ ਮਾੜਾ ਮੋਟਾ ਕਰਨਾ ਹੀ ਪੈਂਦਾ
ਇਹ ਮੈਂ ਖੁਦ ਲੈ ਰਹੀ ਆ।
ਕੰਬਲ ਆ ਕੀ ਆ?
ਕੰਬਲ ਨੀ ਗਾ ਡਬਲ ਬੈੱਡ ਦੀ ਚਾਦਰ ਆ ਗਰਮ।
ਹੈ?
ਗਰਮ ਚਾਦਰ ਆ ਤੇ ਸਰਾਣੇ ਆ
ਗਰਮ ਬੈੱਡ ਦੀ ਚਾਦਰ ਆ।
ਲਾਈਕ ਕੰਬਲ ਅੱਛਾ ਨਾਲ ਸਰਾਣੇ ਚਲੋ ਜੀ ਬੰਦ ਕਰੋ ਜੀ ਇਹਨੂੰ।
ਹਾਂ ਆ ਸਰਾਣੇ ਹਾਂ ਇਹ ਚਾਦਰ ਆ।
ਵਾਵਾ ਚੀਜ਼ਾਂ ਤੁਹਾਡੇ ਕੋਲ ਵੀ ਟਾਈਮ ਘੱਟ ਆ ਤੇ ਤੁਸੀਂ ਦੋਸਤੋ ਵੇਖ ਲਓ ਕੋਈ ਚੀਜ਼ 'ਚ ਕਮੀ ਤੇ ਤੁਸੀਂ ਵੀ ਸਾਨੂੰ ਸੁਜੈਸ਼ਨ ਦਿਓ। ਕਿਉਂਕਿ ਪਹਿਲੀਆਂ ਕੁੜੀਆਂ ਦੇ ਵਿਆਹ ਸਾਡੇ ਸੌਖੇ ਹੋ ਗਏ ਇੰਨੇ ਕੰਬਲ ਕੁੰਬਲ ਨਹੀਂ ਲੱਗੇ ਸੀ। ਤੇ ਇਹ ਕੁੜੀ ਦਾ ਵਿਆਹ ਥੋੜਾ ਜਿਹਾ ਸਾਡਾ ਮਹਿੰਗਾ ਹੋਈ ਜਾਂਦਾ ਸਾਨੂੰ ਦਿਨੋਂ ਦਿਨ ਐਂ ਲੱਗਣ ਦਿਆ ਆ।
ਪਹਿਲੀਆਂ ਕੁੜੀਆਂ ਵਾਰੀ ਉਦੋਂ ਤੁਸੀਂ ਤਾਂ ਨਹੀਂ ਸੀ ਨਾ।
ਉਹਦੇ ਤੁਸੀਂ ਚੁੰਨੀ ਚੜਾਵਾ ਕਰਤਾ ਸੀ।
ਉਦੋਂ ਤੁਹਾਨੂੰ ਸਮਝ ਨਹੀਂ ਸੀ
ਉਦੋਂ ਨਿਆਣੇ ਸੀ ਉਦੋਂ ਤੁਸੀਂ ਪਤਾ ਨਹੀਂ ਤੁਹਾਨੂੰ।
ਸਗੋਂ ਵਧੀਆ ਤੇ ਨਿਆਣੇ ਹੀ ਚੰਗੇ ਫਿਰ। ਆ ਗਿਆ।
ਇਹ ਹੈਗੀ ਸਿੰਗਲ ਰਜਾਈ।
ਅਹ ਕੰਬਲ ਆ।
ਨਹੀਂ ਵੇ ਭਰਾਵਾ ਰਜਾਈ ਆ।
ਹੈ?
ਹੂੰ।
ਖੋਲਣ ਨੂੰ ਤਾਂ ਰਹਿਣ ਦਿਓ ਐਵੇਂ ਜੋੜ ਕੇ ਬਾਅਦ ਚ ਤੁਹਾਡੇ ਤੋਂ ਵਿੱਚ ਨਹੀਂ ਪੈਣੀ ਆ ਮੰਮੀ ਵੇਖ ਕਿਵੇਂ ਕਰੀ ਜਾਂਦੀ ਆ।
ਮੰਮੀ
ਆ ਰਹਿਣ ਦੇ ਜਿੰਨੇ ਦੁਕਾਨ ਦਾ ਲੋਗੋ ਆ ਅਸੀਂ ਵੀ ਕਿਸੇ ਵੀ ਦੁਕਾਨ ਦਾ ਲੋਗੋ ਨਹੀਂ ਪ੍ਰਮੋਟ ਕਰਦੇ ਬਾਈ ਕੱਲ ਨੂੰ ਕੋਈ ਵੱਧ ਘੱਟ ਕਿਸੇ ਨੂੰ ਲੱਗ ਜੇ ਆਪਾਂ ਨੀ ਜ਼ਿੰਮੇਵਾਰ ਅੱਛਾ।
ਅਸੀਂ ਤਾਂ ਰਜਾਈ ਵਿਖਾਉਨੇ ਆ ਹਾਂ ਆਹੀ ਤਾਂ ਸਿੰਗਲ ਰਜਾਈ ਆ।
ਇਹ ਕਿਹਦੀ ਆ?
ਇਹ ਅਮਨ ਦੀ ਆ।
ਮੈਂ ਇਹ ਕਲਰ ਨਹੀਂ ਲੈ ਕੇ ਜਾਣਾ ਮੈਂ ਬਰਾਊਨ ਲੈ ਕੇ ਜਾਣਾ।
ਇਹ ਤੇਰਾ ਹੈ ਅਗਲੇ
ਐਵੇਂ ਇਹ ਨਹੀਂ ਰੰਗ ਲੈਣਾ ਮੈਂ ਬਰਾਊਨ ਰੰਗ ਲੈ ਕੇ ਜਾਣਾ। ਮੈਂ ਪਹਿਲਾਂ ਸਿਲੈਕਟ ਕੀਤਾ ਪਹਿਲਾਂ ਮੈਂ ਸਿਲੈਕਟ ਕੀਤਾ।
ਅੱਛਾ ਇਹ ਥੋੜੀ ਆ ਤੁਸੀਂ ਇਹ ਵੇਖੋ ਹਾਂ ਵੀ ਇਹ ਕਿੰਨੀ ਵੇਖ ਸਿੰਗਲ ਹੀ ਰਜਾਈ ਡਬਲ ਬੈੱਡ ਦੀ ਲੱਗਦੀ ਹੈ ਨਾ।
ਲੈ ਆ ਵੇਖ ਕਿੱਡੀ ਚੌੜੀ ਰਜਾਈ ਆ ਲੈ।
ਕਿੰਨੀ ਰਜਾਈ ਚਾਈ ਆ।
ਲੈ ਵੇਖ
ਬਈ ਸਿੰਗਲ ਕੌਣ ਲੱਗਦੀ ਡਬਲ ਲਿਆ ਕੇ ਦੋ।
ਡਬਲ ਵੀ ਲਿਆਂਦੀਆਂ ਵਾ।
ਆ ਵੇ ਤੁਸੀਂ ਦੋ ਜਣੇ ਏਡੇ ਚੌੜੇ ਤੇ ਤੁਸੀਂ ਦੋਵੇਂ ਜਣੇ ਰਜਾਈ 'ਚ ਬੈਠੇ।
ਕਿੱਡੀ ਤੂੰ ਨਾ ਫੁੱਲਾਂ ਦੀ ਪੱਤੀ ਵਰਗੀ
ਆ ਤੁਸੀਂ ਦੋਵੇਂ ਚੌੜੇ ਆ।
ਵੇਖਾ
ਆ।
ਮੈਂ ਤਾਂ ਫੁੱਲਾਂ ਦੀ ਪੱਤੀ ਹੈ ਹੀ ਨਹੀਂ ਗੀ
ਤੂੰ ਤਾਂ ਫੂਕ ਮਾਰੇ ਹਟਦੀ ਆ
ਮੰਨੀ ਕਿੱਥੇ ਮੰਨੀ ਨੂੰ ਵੀ ਵਿਖਾ ਮੰਨੀ।
ਮੰਨੀ
ਤੂੰ ਫੂਕ ਮਾਰੇ
ਮੈਂ
ਵੀਡੀਓ ਕਾਲ ਤੇ ਆ।
ਹਟਦੀ ਏ
ਫੁੱਲਾਂ ਦੀ ਪੱਤੀ ਹੈ ਹੀ ਨਹੀਂ ਗੀ। ਆ ਵੇਖ ਲੈ ਤੁਸੀਂ ਐਡੇ ਐਡੇ ਮੋਟੇ ਦੋ ਜਣੇ ਰਜਾਈ 'ਚ ਵੜ ਕੇ ਬੈਠੇ ਤੇ ਤਾਂ ਪੂਰੀ ਆ।
ਦੇਖ ਗੁੱਗੂ ਕਿੰਨੀ ਸੋਹਣੀ ਰਜਾਈ ਗਰੰਟੀ ਗਰੰਟੀ ਨਹੀਂ ਹੁੰਦੀ ਉਹ ਤਾਂ ਆਪਣੇ ਤੇ ਹੀ ਹੁੰਦੀ ਆ ਗਰੰਟੀ ਤਾਂ।
ਇਹਨਾਂ ਦੀ ਕੋਈ ਗਾਰੰਟੀ ਮੰਮੀ ਤੈਅ ਕਰ ਮੰਨੀ ਮੰਨੀ
ਗਰੰਟੀ ਆਪਦੀ ਸਾਂਭ ਤੇ ਆ, ਮੈਂ ਤਾਂ ਇਹ ਕਿਵੇਂ ਕਰਾਂ ਹੁਣ?
ਮੰਨੀ ਵੀਡੀਓ ਕਾਲ ਤੇ ਆ।
ਉਹ ਪਰਾਂ ਕੋਲ ਆ ਪਏ ਸੀ ਸੈੱਟ ਖੋਲ
ਆ ਮੈਂ ਇੱਧਰ
ਨਹੀਂ ਪਹਿਲਾਂ ਇਹਨੂੰ ਹਾਏ ਐ ਨਾ ਮੰਮੀ ਐ ਨਾ ਸੱਟੋ ਪਹਿਲਾਂ ਪ- ਇਹਨੂੰ ਬੰਦ ਕਰੋ।
ਅਮਨ ਦਾ ਸਮਾਨ ਹੈ ਨਾ ਸੁੱਟੋ ਤੁਸੀਂ ਤੇ ਪਿਆਰ ਨਾਲ ਇਹ ਏਸੀ ਸੈੱਟ ਆ
ਆ ਕੀ ਆ?
ਏਸੀ ਸੈੱਟ ਆ।
ਹੈ ਮਤਲਬ ਏਸੀ ਮਤਲਬ ਏਸੀ ਦੇ ਕੱਪੜੇ ਪੈ ਜਾਣਗੇ ਉੱਤੇ
ਕੰਫਰਟ ਸੈੱਟ। ਨਹੀਂ ਵੇ ਭਰਾਵਾ।
ਏਸੀ ਵਾਲੇ ਕਮਰੇ 'ਚ ਜਿਹੜੇ ਵਿਛਾਉਣੀ
ਜਦੋਂ ਗਰਮੀ 'ਚ ਗਰਮੀ 'ਚ ਏਸੀ ਲੱਗਾ ਹੁੰਦਾ ਉਦੋਂ ਵੀ ਫਿਰ ਚਾਹੀਦਾ ਬੰਦੇ ਨੂੰ। ਆਹ ਦੇਖ ਆ ਉੱਪਰ ਹੋ ਗਿਆ। ਆਂ ਦੀ ਬੈੱਡ ਦੀ ਚਾਦਰ ਤੇ ਸਰਾਣੇ।
38000 ਦਾ?
ਆਹੋ ਇੱਧਰ ਵੇਖ।
38 ਸੌ ਹਾਂ।
3800 ਦਾ?
ਆਹ ਚਾਦਰ ਆ ਗਈ ਬੈੱਡ ਦੀ ਆ ਸਰ੍ਹਾਣੇ ਆ ਆ ਚਾਦਰ ਆ ਗਈ ਆ ਸਰ੍ਹਾਣੇ ਤੇ ਆ ਉੱਪਰ ਏਸੀ ਤੇ ਐਵੇਂ ਦਾ
ਹਾਂ। ਤੇ ਆ
ਇਹ ਕੰਬਲ
ਹੀ ਹੁੰਦਾ ਨਾ ਫਿਰ।
ਲੱਛਣ।
ਲੱਛਣ।
ਇਹ ਵਿਆਹ ਦੇ ਨਾਂ ਤੇ ਲੁੱਟਿਆ ਜਾ ਰਿਹਾ।
ਹਾਂ।
ਚਲੋ ਇਹਨੂੰ ਬੰਦ ਕਰ ਮੰਮੀ ਫੜ।
ਹਮ, ਇਹ ਤਾਂ ਐਂ ਬੰਦ ਕਰ
ਨੈਕਸਟ ਵਨ ਕੋਈ ਵਧੀਆ ਚੀਜ਼ ਆ ਸਰ੍ਹਾਣੇ ਆਹ ਮੈਨੂੰ ਵਧੀਆ ਚੀਜ਼ ਲੱਗੀ। ਇਹ ਦੂਜੇ ਦੋ ਨਾ।
ਹਮ, ਨਹੀਂ ਵੇ ਭਰਾਵਾ ਇਹ ਪੰਜ ਹੋਣਗੇ।
ਹੈ?
ਦਸ ਸਰ੍ਹਾਣੇ ਆ ਬੰਦੇ ਦੇ
ਨਹੀਂ 10 ਅਮਨ ਦੇ ਆਪ ਵਾਹਵਾ ਸਰ੍ਹਾਣੇ ਆ।
ਖੋਲੀ ਕਾਹਤੋਂ ਜਾਨਾ ਇਹਨੂੰ ਰਹਿਣ ਦੇ ਬੰਦ ਹੀ ਰਹਿਣ ਦੇ।
ਪਤਾ ਨਹੀਂ ਕਿਉਂ ਨਹੀਂ ਘਰੇ ਰੱਖ ਲਾਂਗੇ ਫਿਰ।
ਚੰਗਾ।
ਇਹ ਫੁੱਲਣ ਨਾ ਜੇ ਕੱਢੇ ਬਾਹਰ। ਚੱਲ ਵੈਕਿਊਮ ਕੀਤੇ ਹੋਏ ਰਹਿਣ ਦੋ।
ਹਾਂ ਐਵੇਂ
ਇਹ ਫਲਫੀ ਫਲਫੀ ਚੱਲ। ਇਹ ਨਹੀਂ ਹੋਰ ਕੋਈ ਚੀਜ਼। ਲੈ।
ਚੱਕੀ।
ਲੈ। ਓਏ। ਬਾਕੀ ਬਾਕੀ ਚੀਜ਼ਾਂ ਤਾਂ ਨਹੀਂ ਖੋਲ੍ਹਣ ਦੀ ਲੋੜ ਕੋਈ ਖਾਸ ਖਾਸ ਚੀਜ਼ਾਂ ਵੇਖ ਲੈਨੇ ਖੋਲ੍ਹ ਕੇ। ਬਾਕੀ ਤਾਂ ਸੇਮ ਹੀ ਆ।
ਆ ਲੈ
ਉਹ ਕਹਿ ਕੇ ਕੀ ਮੰਨੀ ਮੰਨੀ ਉਹ ਮੰਨੀ ਕਹਿਣ ਡਈ
ਮੰਨੀ ਕੀ ਕਹਿੰਦੀ ਪਈ ਆ?
ਪਹਿਲਾਂ ਛੇ ਛੇ ਮਹੀਨੇ ਮਾਵਾਂ ਦਾਜ ਜੋੜਦੀਆਂ ਨੇ ਦਰੀਆਂ
ਹਾਂ।
ਹਾਂ ਸਾਲਾਂ ਬੱਧੀ ਵਾ, ਦਾਜ ਬਣਾਉਂਦਾ ਬਣਾਉਂਦਿਆਂ ਕੁੜੀਆਂ ਨੂੰ ਲੱਗ ਜਾਂਦਾ ਸੀ।
ਬਣਾਉਣੀਆਂ ਖੇਸ। ਜਦੋਂ ਕੁੜੀ ਜੰਮ ਪੈਂਦੀ ਸੀ ਉਦੋਂ ਤੋਂ ਹੀ ਲੱਗ ਜਾਂਦੀਆਂ ਸੀ ਖੇਸ
ਹਾਂ।
ਹਾਂ ਖੇਸ ਦਰੀਆਂ
ਦਰੀਆਂ ਬਣ
ਆਹ ਕਲਰ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ ਕੀ ਜੀ- ਕੀ ਹੈ ਇਹ?
ਇਹ ਕੰਬਲ ਆ।
ਆਹ ਵੇਖੋ ਕੰਬਲ ਕਿੱਡਾ ਵੱਡਾ ਰਜਾਈ ਨਿੱਕੀ। ਪਰ ਇਹ ਚ ਆਹ ਲੂਣ ਲੱਥਣ ਡਈ ਆ ਵੇ।
ਹਾਂ
ਡਬਲ ਪੜਾਈ ਆ।
ਨਹੀਂ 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 ਮੰਮੀ ਆ ਆ ਕਮੀ ਆਵੇ
ਇਹ ਰਜਾਈ ਨੀ ਗੀ।
ਫਿਰ ਜਾਈ ਆ।
ਇਹ ਰਜਾਈ ਹੈ ਗੁੱਗੂ।
ਅੰਨ੍ਹੇ ਰਜਾਈ ਆ ਇਹ।
ਨਹੀਂ ਨਹੀਂ ਮੰਮੀ ਆ ਪਰ ਲਈ ਕਿਉਂ ਦਈ ਆ?
ਇਹ ਬਦਲ ਲੋ
ਇਹ ਬਦਲੋ ਬਈ ਆ ਲੈ।
ਹੂੰ
ਆ ਕੀ ਆ ਲੈ?
ਕੀ
ਆਹ ਤੁਹਾਡੀ ਬੁੜੀਆਂ ਦੀ ਕਮੀ ਹੁੰਦੀ ਨਾ ਤੁਸੀਂ ਚੀਜ਼ ਅਗਲੇ ਕੋਲ ਚੈੱਕ ਨਹੀਂ ਕਰਦੇ ਕਲਰ ਵੇਖਿਆ ਲੈ ਆਂਦਾ ਆ ਲੈ।
ਹੁਣ ਇੰਨੇ ਵੀ ਨਾ ਪੱਟੀ ਜਾ।
ਨਹੀਂ ਅਮਨ ਇੰਨੇ ਵੀ ਨਹੀਂ ਪੱਟੇ ਜਾਂਦੇ ਦੂਜੀ ਰਜਾਈ ਉਹ ਲੱਗੇ ਹੁੰਦੇ ਨਾ ਲੂਣ
ਨਹੀਂ ਆ ਨਾਰਮਲ ਹੀ ਆ ਰਹੇ ਬਾਹਰ ਨਹੀਂ ਆਉਣੇ ਚਾਹੀਦੇ।
ਤੂੰ ਰਹਿਣ ਦੇ ਹਾਂ ਤੂੰ ਸਾਰੀ ਪੱਟ ਕੇ ਵੇਖ ਤੂੰ ਖੋਲ ਕੇ ਵੇਖ ਆਓ ਪੈਸੇ ਤੇ ਦਿੱਤੇ ਖੋਲ ਕੇ ਵੇਖ ਹਾਂ।
ਹੁਣ ਆਵੇ ਕਮੀ ਹੁੰਦੀ ਨਾ ਇਹ ਪੈਸੇ ਨਹੀਂ ਦਿੱਤੇ ਅਗਲਿਆਂ ਨੂੰ ਆ ਹਾਂ ਚੇਂਜ ਕਰਾਓ ਆ।
ਇਹ ਰਜਾਈ ਆ ਇਹ ਰਜਾਈ ਆ ਡਬਲ ਬੈੱਡ ਦੀ।
ਫੇਰ ਕ- ਤੈਅ ਕਰ ਲੋਗੇ?
ਨਹੀਂ ਇਹਨੂੰ ਚੇਂਜ ਕਰੋ ਬਾਈ।
ਚੰਗਾ ਪਾ ਦੋ ਇਹਨੂੰ ਵਿੱਚ
ਉਹਨੂੰ ਕਹਿ ਲੈ ਆਵੇ ਲੈ। ਹੋਰ ਕਿਸੇ ਦੇ ਪੱਟ ਕੇ ਆਏ ਦੇ ਵੇ। ਲੈ ਆ ਬਾਹਰ ਆਏ ਨਹੀਂ ਇੰਨੀ ਜ਼ੋਰ ਨਾਲ ਪੱਟਿਆ ਲੈ ਆ ਤਾਂ ਨਾਰਮਲ ਹੀ ਆਈ ਜਾਂਦਾ ਲੈ। ਆਹ ਕੀ ਆ? ਲੈ। ਲੈ
ਤੁਸੀਂ ਐ ਪੱਟੀ ਜਾਓ ਆਪਾਂ ਐ ਵੀਡੀਓ ਬਣਾ ਕੇ ਲੈ ਕੇ ਜਾਵਾਂਗੇ ਭਾਈ ਨੂੰ ਤੇ ਐਵੇਂ ਵਿਖਾ ਦਾਂਗੇ।
ਐਵੇਂ ਵਿਖਾ ਦਾਂਗੇ ਆਹ ਮੁਆ ਚੇਂਜ ਕਰਨਾ ਵਾ।
ਹੂੰ
ਆ ਮੰਮੀ ਬੰਦ ਕਰ ਆ ਆਹ ਪੀਸ ਗਲਤ ਆ ਵੇਖਿਆ ਹੁਣ ਬੰਦ ਨਹੀਂ ਹੋਣਾ ਹੁਣ ਗਲਤ ਜੋ ਲੈ ਆਂਦਾ।
ਮੇਰੇ ਤੋਂ ਬੰਦ ਨਹੀਂ ਹੋਣਾ ਹੁਣ
ਜਾਂ ਮੈਂ
ਹੁਣ।
ਜਾ ਇਹਨੂੰ ਮੈਨੂੰ ਇੱਥੇ ਫੜਾ ਦੇ।
ਤੇ ਆਹ ਵੇਖਿਆ ਮੈਨੂੰ ਵੇਖਣਾ ਆ ਵੇਖ ਲੈ ਲੂ ਲੱਗੀ ਜਾਂਦੇ ਆ।
ਤੂੰ ਹੈਲਪ ਕਰਾ ਦੇ ਮੰਮੀ ਦੀ ਬਾਤ ਕਰਾ
ਚਲੋ
ਆ ਹੁਣ ਵੇਖਿਆ ਕਮੀਆਂ ਆ ਜਾਂਦੀਆਂ ਬਈ ਚੈੱਕ ਕਰਿਆ ਕਰੋ।
ਹੂੰ
ਇਹਨਾਂ ਦੇ ਨਾ ਇਹਨਾਂ ਨੂੰ ਲੋਕ ਲੋਕ ਲੁੱਟ ਲੈਂਦੇ ਆ ਇਹਨਾਂ ਨੂੰ ਤਾਂ ਦੁਕਾਨ 'ਚ ਉਂਝ ਹੀ ਕਹਿ ਦਿੰਦੇ ਬੀਬੀ ਜੀ ਅ, ਟ- ਟਿੱਕੀ ਲੈ ਜਾਓ ਟਿੱਕੀ ਟਿੱਕੀ ਚ ਨੇ ਲੁੱਟੀਆਂ ਜਾਂਦੀਆਂ
ਬੀਬੀ ਨੇ ਟਿੱਕੀਆਂ ਤਾਂ ਖਾਧੀਆਂ ਹੀ ਨਹੀਂ ਗਈਆਂ। ਉਹਨਾਂ ਨੇ ਤਾਂ ਚਾਹ ਹੀ ਘੁੱਟ ਮਸਾਂ ਪਿਆਈ ਆ ਤੇ ਟਿੱਕੀਆਂ ਕ-
ਬੀਬੀ ਦਹੀਂ ਭੱਲੇ ਖਾ ਕੇ ਆਈ।
ਹੁਣ ਤੇ ਜਾ
ਬੀਬੀ।
ਖਵਾਉਣ ਲੱਗੇ ਇੱਥੇ
ਗਾ ਮੰਮੀ ਆਹ ਹੈ ਤੁਹਾਡੀ ਕਮੀ ਤੁਹਾਡੇ 'ਚ ਸਾਰੇ ਟੱਬਰ 'ਚ। ਚੀਜ਼ ਤੇ ਤੁਸੀਂ ਪੈਸੇ ਲਾਉਣੀਆਂ ਪਰ ਗਲਤ ਆ ਤੁਹਾਡਾ ਸਿਸਟਮ ਬਈ ਆ ਬੜੀ ਵਾਰੀ ਤੁਸੀਂ ਐਂ ਹੀ ਕਰਦੀਆਂ ਹਾਂ ਆਹ ਹੁਣ ਗਲਤ ਲੈਣ ਦੀ।
ਨਹੀਂ ਵੇ ਭਰਾਵਾ।
ਦੂਜੀ ਵੀ ਚੈੱਕ ਕਰਾ ਇਹਨਾਂ ਦੀ।
ਗਲਤ ਹੋਇਆ ਦੀ ਨਾ ਮੋੜ ਆਵਾਂਗੇ ਅਗਲਿਆਂ ਨੂੰ।
ਤੇ ਦੋਹਰਾ ਗੇੜਾ ਇਹਨੂੰ ਬੰਦ ਕਰ ਹੁਣ ਹੋਰ ਵਿਖਾਈ ਕੋਈ।
ਮੇਰੇ ਕਰਮ।
ਇਸ ਟਾਈਪ ਦੀ ਚੀਜ਼। ਹਾਂ ਹੁਣ ਦੰਦ ਜਿਹਾ ਨਾ ਕੱਢੀ ਜਾ।
ਉਧਰ ਨੂੰ ਨਾ ਵੇਖੋ ਤੇ ਉੱਡੀਆਂ ਗਈਆਂ ਬਾਵਾ ਧੀਆ ਦੋਵੇਂ। ਅਸੀਂ ਲੈ ਕੇ ਆਉਣੀਆਂ ਅਸੀਂ।
ਹੁਣ ਆਵੇ ਨਹੀਂ ਸੇਮ ਹੀ ਪ੍ਰੋਬਲਮ ਬਈ।
ਅਸੀਂ ਲੈ ਕੇ ਆਉਂਦੀਆਂ ਅਸੀਂ।
ਨਹੀਂ ਆ
ਆ ਗੁੱਗੂ ਤਿੰਨੇ ਜਾਣੀਆਂ ਗਈਆਂ ਇਹ।
ਆ ਵੇ ਹਾਂ ਆ ਵੀ ਸੇਮ ਪ੍ਰੋਬਲਮ ਆ ਨਹੀਂ ਆ ਰਹਿਣ ਦੇ ਫਾੜ ਇਹਨੂੰ ਵੀ ਆ ਵੀ ਖਰਾਬ ਆ ਸਿਸਟਮ ਹੋਰ ਕੋਈ ਕੱਢ ਖਾਂ। ਆ ਆ ਲੈ ਕੇ ਵੇਖ ਕੇ ਲਿਆਂਦਾ ਈ
ਮੈਨੂੰ ਇਹ ਦੱਸ ਵਲੌਗ ਕੱਢਣਾ ਕਿ ਬੰਦ ਕਰਾਂ।
ਨਹੀਂ ਇਹ ਚੱਲਦਾ ਰਹਿਣ ਦੇ।
ਤੁਸੀਂ ਕੱਢਣਾ ਇਹ ਤਾਂ ਹੁਣ ਲੈ।
ਮਾੜੀ ਦੀ ਕੇ ਹੋਈ ਜਾਂਦੀ ਨਾ ਮਾੜੀ ਤੂੰ ਇੱਧਰ ਹੀ ਆਇਆ ਤੇਰਾ ਤੇ ਵਲੌਗ ਬਣਾਉਣ ਨੂੰ ਦਵਾ ਕਰ। ਆਏ ਓਏ ਤਾਂ ਪਾੜੀ ਦਿੱਤਾ ਉਹ ਮੁੜਨਾ ਹੀ ਨਹੀਂ ਵਾਪਸ ਹੁਣ।
ਉਹਨੇ ਉਹ ਪਾ ਬੈਗ ਹੀ ਪਾੜਤਾ ਵਾ
ਚਲੋ ਕੋਈ ਨਾ ਨਹੀਂ ਚੱਲੇਗਾ
ਗੁੱਗੂ ਇਹ ਨਹੀਂ ਮੁੜਨਾ।
ਮੁੜਨਾ ਨਹੀਂ ਗਲਤ ਲਈ ਆਉਂਦੀਆਂ ਚੀਜ਼ਾਂ ਅਗਲੇ ਨੇ ਪੈਸੇ ਪੂਰੇ ਲਏ
ਕਿਉਂ ਨਹੀਂ ਮੁੜਦਾ
ਲੈ ਇਹਦੀ ਜਿੱਪ ਹੀ ਟੁੱਟ ਗਈ ਹੈ ਤੇਰੀ ਕੁਛ ਆ ਫੜ।
ਆ।
ਤੁਸੀਂ ਹੌਲੀ ਖੋਲ ਲੋ
ਆ ਵੀ ਆ ਵੇਖ
ਜਿੱਪ ਨਿਕਲ ਗਈ ਹੈ ਵਿੱਚੋਂ ਏਦਾਂ ਨਹੀਂ ਜਿੱਪ ਮਾਰਦੇ
ਇਹ ਇੱਥੇ ਹੀ ਖੋਲ ਖੋਲ ਵੇਖੀ ਜਾਣਾ ਸਹੀ ਆ।
ਇੱਧਰ ਨੂੰ
ਆ ਮਾੜੀ ਕੁਆਲਿਟੀ ਆ ਆਹ ਹੀ ਕਮੀ ਹੁੰਦੀ ਏ ਨੈਟ ਤੋਂ ਵੇਖ ਕੇ ਗਈਆਂ ਮੈਂ ਤੁਹਾਨੂੰ
ਹਰਮਨ ਤੂੰ ਤਾਂ ਫਿਰ ਅਹ,
ਨੈਟ ਤੋਂ ਵੇਖ ਕੇ ਨਹੀਂ
ਤਾਂ ਚੁੱਪ ਚੁੱਪ ਮੈਨੂੰ ਰੀਲ ਵੀ ਭੇਜੀ ਗਈ ਇਹਦੀ। ਬਕਾਇਦਾ ਇਹਨਾਂ ਨੇ ਕਿਹਾ ਇੱਥੋਂ ਲੈ ਕੇ ਆਉਣੇ। ਮੈਂ ਕਿਹਾ ਪਹਿਲਾਂ ਦੁਕਾਨ ਦਾ ਪਤਾ ਕਰ ਲਈਏ। ਆ ਬਕਾਇਦਾ ਮੈਂ ਤੁਹਾਨੂੰ ਕਿ ਤਾਂ ਹੀ ਮੈਂ ਕਿਹਾ ਨਾ ਅਸੀਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ ਕਿਹੜੀ ਦੁਕਾਨ। ਤੇ ਆ ਵੇਖੋ ਮਾੜਾ ਨਿਕਲਿਆ ਸਾਡੇ ਘਰੇ ਹੀ, ਇਹਨਾਂ ਖਰੀਦ ਕੇ ਲਿਆਂਦਾ। ਆ ਸਿਆਣਪ ਇਹਨਾਂ ਦੀ।
ਹੁਣ ਗੁੱਗੂ ਜਾਊਗਾ ਲੈਣ।
ਇਹਦੇ ਕੀ ਤੁਸੀਂ ਅੰਨੀਆਂ ਆ ਵੀ ਤੁਸੀਂ ਇੰਨਾ ਸਮਾਨ
ਮੈਂ ਤਾਂ ਗਈ ਨਹੀਂ ਮੈਂ ਤਾਂ ਵੀਰੇ ਗਈ ਨਹੀਂ ਕੱਲ ਮੈਂ ਤਾਂ ਗਈ ਨਹੀਂ ਕਿਤੇ ਤੈਨੂੰ ਪਤਾ ਮੇਰੀ ਪਰਖ।
ਮੰਮੀ ਬਸ ਤੁਸੀਂ ਇੰਨੇ ਕੁ ਜ਼ਿਆਦਾ ਦਿਮਾਗ ਤੁਹਾਡਾ ਫਿਰ ਗਿਆ ਨਾ।
ਇਹਦੇ 'ਚ ਵੀ ਐਵੇਂ ਆ।
ਸੇਮ ਤਾਂ ਹੀ ਤੇ ਅਗਲਾ ਆਫਰ ਲਾਉਂਦਾ ਹੁੰਦਾ ਜਦੋਂ ਕੋਈ ਕਾ- ਮਾਲ ਦੇ ਵਿੱਚ ਕਮੀ ਹੋਵੇ ਤੇ ਤੁਹਾਡੇ ਵਰਗੀਆਂ ਹੁੱਬੀਆਂ ਜਾਂਦੀਆਂ ਮੰਮੀ।
ਤੈਨੂੰ ਪਤਾ ਮੈਂ ਤਾਂ ਸੂਟ ਲੈਣ ਗਈ 4 ਘੰਟੇ ਲਾ ਦੇਣੀ ਇੱਕ ਸੂਟ ਲੈਣ ਤੇ।
ਤੇ ਕੋਈ ਨਹੀਂ ਦੁਕਾਨ ਵਾਲਾ ਨਹੀਂ ਭੱਜ ਗਿਆ ਮੈਂ ਨਹੀਂ ਭੱਜ ਗਈ ਕਿਤੇ।
ਤੇ ਕੋਈ ਫਾਇਦਾ ਦੁਬਾਰਾ
ਜੇ ਪੈਸੇ ਦੇ ਕੇ ਆਈ ਦੁਕਾਨ ਵਾਲੇ ਦਾ ਹਾਲ ਕਰਕੇ ਆਉਂਗੀ।
ਲੈ ਹੁਣ ਹਾਲ ਫਿਰ ਅਕਲ ਤੋਂ ਪਹਿਲਾਂ ਕੰਮ ਲਓ।
ਆਹ ਪਰ ਭਾਵੇਂ ਪਾਟੀ ਜਾਂਦੇ ਨੇ
ਹਾਂ।
ਅਕਲ ਤੋਂ ਪਹਿਲਾਂ ਤੂੰ ਹੋਰ ਕੋਈ ਵਿਖਾ।
ਅਕਲ ਤੇ ਨਹੀਂ ਗਾਂਹ ਮੁੜ ਕੇ ਸੌ ਵਾਰੀ ਸੋਚਣਗੇ ਵੀ ਕਿ ਇਹਨੂੰ ਸਮਾਨ ਦੇਣਾ ਕਿ ਨਹੀਂ ਦੇਣਾ।
ਲਿਆ ਇਹ ਕੀ ਹੱਥ ਵਾਲੀ ਗੱਲ ਹੋਈ ਫੜਾ ਇਹਨੂੰ ਕੋ ਲਿਆ ਲਿਆ ਆ ਲਿਆ। ਆ ਇੱਕ ਆ ਰਜਾਈ ਸਹੀ ਆ ਕੱਲੀ ਬਸ
ਇਹਦਾ ਇਹ ਮਤਲਬ ਤਾਂ ਨਹੀਂ ਵੀ ਜੇ ਦੁਕਾਨ ਤੇ ਚਲੇ ਗਏ ਤੇ ਦੁਕਾਨ ਵਾਲੇ ਨੇ ਜੇ ਸਮਾਨ ਦਿੱਤਾ ਤਾਂ ਪੈਸੇ ਲੈ ਲਏ ਤੇ ਸਮਾਨ ਹੀ ਮਾੜਾ ਦੇ ਦੇਣਾ।
ਇੱਥੇ ਕਿਹੜਾ ਰੁੱਖਾਂ ਨਾਲ ਉੱਗਦੇ ਆ।
ਨਹੀਂ ਕਿਹਾ ਤੁਸੀਂ ਤਾਂ ਅਕਲ ਤੋਂ ਕੰਮ ਲਓ ਨਾ।
ਹਾਂ।
ਮਤਲਬ ਹੁਣ ਆ ਜਿਵੇਂ ਸਹੀ ਆ।
ਇਹ ਤਾਂ ਹੁਣ ਤੂੰ ਧੱਕੇ ਨਾਲ ਪੱਟਦਾ ਪਿਆ ਗੁੱਗੂ।
ਹਾਂ
ਬਰ ਬੰਦ ਕਰ।
ਹੋਰ ਲਿਆਈ। ਵੱਡੇ ਵੱਡੇ ਪੀਸ ਲਿਆ ਵੱਡੇ ਪੀਸ ਆ ਕੱਢ ਵੱਡਾ ਪੀਸ
ਮੰਨੀ।
ਉਹ ਪੀਸ ਵੀ ਗਲਤ ਹੋ ਗਏ ਫਿਰ ਉਹ ਆ ਗਏ ਉਹ ਵੀ ਪੀਸ ਗਲਤ ਆ ਤੇ ਫਿਰ
ਤੇਰੀ ਮੰਮੀ ਤੇ ਤੇਰੀ ਭੈਣ ਬੈਠ ਗਈ ਪਾਸੇ ਪਾਸੇ।
ਇੱਕ ਉਹ ਪਰਲਾ ਵੀ ਫਿਰ ਇਹਦੇ ਨਾਲ
ਤੇ ਦੇਵ ਕੇ ਲੱਦ ਗੱਡੀ 'ਚ।
ਅੱਜ ਹੀ ਚੱਲੋ ਇਹ ਹੁਣੇ ਹੀ ਲੈ ਗਏ ਆ ਵਾਪਸ ਚੇਂਜ ਕਰਾ ਕੇ ਲਿਆਓ ਬਈ।
ਅੱਜ ਹੀ ਲੈ ਕੇ ਜਾਓ। ਚੇਂਜ ਕਰੋ।
ਹਾਂ ਗੱਡੀ 'ਚ।
ਸਕਾਰਪੀਓ ਲੱਦੋ
ਸਕਾਰਪੀਓ ਆ ਲਿਆ ਵੱਡੇ ਵੱਡੇ ਪੀਸ ਨਿੱਕੇ ਤਾਂ ਸਾਰੇ ਸਹੀ ਆ।
ਨਿੱਕੇ ਪੀਸ ਤਾਂ ਸਹੀ ਆ
ਆਹ ਵੇਖ ਲੈ ਆਹ ਵਾਲੀ ਵੀ ਇਵੇਂ ਆ।
ਹਾਂ ਇਹ ਬਾਹਰੋਂ ਹੀ ਵੇਖ ਲੈਣੀ ਮੈਂ ਹੀ।
ਆਹ ਵੇਖ ਲੈ
ਮਾੜੀ ਜਿਹੀ ਜਿੱਪ ਖੋਲ ਕੇ ਬਸ ਉੱਥੇ ਵੇਖ ਲੈਣਾ
ਹੁਣ ਦੁਕਾਨ ਵਾਲੇ ਨੇ ਮਾਰ ਲਈ ਠੱਗੀ ਅਗਲੇ ਦਾ ਤਾਂ ਕਹਿੰਦਾ ਹੋਊਗਾ ਲੈ ਗਈਆਂ ਲੁੱਟ ਲੁੱਟ ਲਿਆ ਇਹਨਾਂ ਨੂੰ। ਆਹ ਸਹੀ ਆ ਆਹ ਸਹੀ ਆ ਚੀਜ਼ ਜਿਹੜੀ ਸਹੀ ਆ ਹੁਣ ਜਿਹੜੀ ਆ ਲੈ। ਆਹ ਲੈ ਇਹਦੇ ਚ ਕੁਝ ਨਹੀਂ ਨਿਕਲਦਾ
ਹਾਂ ਵੇਖ ਗੁੱਗੂ ਖਿੱਚਦਾ ਨਹੀਂ ਕੁਛ ਨਹੀਂ ਹੁੰਦਾ ਪਿਆ ਇਹ ਸਹੀ ਆ।
ਡਬਲ ਬੈੱਡ ਦੀ ਰਜਾਈ ਆ
ਜੋ ਸਹੀ ਆ ਸਹੀ ਆ ਜੋ ਮਾੜਾ ਆ ਉਹ ਬਈ
ਉਹ ਉਹਦੇ ਚ ਫਿਰ ਆਪਾਂ ਨੂੰ
ਆਹ ਦੋ ਚੀਜ਼ਾਂ ਤਿੰਨ ਪਾਸੇ ਰੱਖ ਲਾ।
ਫਾਲਟ ਆ।
ਆਹ ਤੇ ਪਾਸੇ।
ਹਾਂ ਉਹ ਲਿਆ ਆਹ ਹੋਰ ਲਿਆ ਚੈੱਕ ਕਰ ਲਈਏ ਹੁਣ ਤਾਂ।
ਆ ਵੀ ਪਾਸੇ ਰੱਖ ਲਾ
ਨਹੀਂ ਆ ਤਾਂ ਫਿਰ ਉਹਦੇ ਨਾਲ ਦੀਆਂ ਹੀ ਸੇਮ ਆ ਜਿਹੜੀ ਆਪਾਂ ਖੋਲੀ ਆ।
ਆਹ ਤਾਂ ਇਹਦੇ ਨਾਲ ਦੀਆਂ ਵਾ
ਨਾ ਵੇ ਐ ਨਾ ਕਹਿ।
ਹਾਂ ਇਹ ਵੀ ਇਹ ਵੀ ਸਹੀ ਆ ਵੀ ਸੇਮ ਹੈ ਆ ਵੀ ਹੋ ਗਿਆ ਲਿਆ ਲਿਆ।
ਹਾਂ ਇਹ ਤਾਂ ਇਹਦੇ ਨਾਲ ਦੀ।
ਆ ਆ ਦੂਜੀਆਂ ਆਹ ਵੱਡੀ ਆ ਖੋਲ ਲਾ।
ਲਿਆ ਲਿਆ।
ਇਹ ਵੀ ਉਹਦੇ ਨਾਲ ਦੀ ਹੈ ਜਿਹੜੀ ਉੱਤੇ ਰੱਖੀ ਆ।
ਨਹੀਂ ਤੂੰ ਖੋਲ ਕੇ ਵੇਖਣੀ ਆ।
ਨਹੀਂ ਉਹ ਦੋ ਸੀ ਇੱਕੋ ਜਿਹੀਆਂ ਮੰਮੀ। ਉਹ ਤੇ ਉਹ ਦੋਵੇਂ ਹੀ ਆ।
ਚੱਲ ਫਿਰ ਹੋਰ ਲਿਆ।
ਖੋਲ ਕੇ ਵੇਖ ਲੈ ਇੱਕ ਵਾਰੀ ਤੂੰ ਮਾੜਾ ਜਿਹਾ ਇੱਥੋਂ ਹੀ ਖੋਲ ਕੇ ਵੇਖ
ਹੋ
ਖੋਲ ਲਾ ਜੇ ਖੋਲਣੀ ਆ ਤਾਂ ਇੱਥੋਂ ਹੀ ਖੋਲ ਕੇ ਵੇਖ ਲਾ।
ਲੈ
ਉਹ ਨਹੀਂ ਇਹ ਇਹ ਦੇਖਣ ਤੋਂ ਦੂਰੋਂ ਹੀ ਪੈਟਾ ਲਾ ਲਿਆ ਲਿਆ ਉਹ ਚੇਂਜ
ਨਹੀਂ ਗੁੱਗੂ ਦਿਖੀ ਜਾਂਦਾ ਵਾ ਉਂਝ ਹੀ। ਕੱਪੜੇ ਦਾ ਵੇਖ ਕੇ ਪਤਾ ਲੱਗ ਜਾਂਦਾ ਪਤਾ ਨਹੀਂ ਸੰਦੀਪ।
ਬਸ ਉਹੋ ਹੀ ਆ ਉਹੋ ਹੀ ਤਿੰਨ ਫਿਰ ਮੋੜਨ ਵਾਲੇ ਆ
ਤੁਸੀਂ ਇਹ ਚੀਜ਼ ਵੇਖੀ ਨਹੀਂ।
ਇਹ ਤੁਸੀਂ ਸਿਲੈਕਟ ਕਿਹੜੇ ਬੇਸ ਤੇ ਕੀਤੀਆਂ? ਕੱਲੇ ਲਿਫਾਫੇ 'ਚ ਵੇਖ ਕੇ ਹੀ।
ਨਹੀਂ ਲਿਫਾਫੇ ਨਹੀਂ ਵੇਖ ਕੇ ਕੀਤੇ ਹਾਂ ਤੇ ਉਦੋਂ ਆਏ
ਲਿਫਾਫੇ ਵੇਖ ਕੇ ਨਹੀਂ ਕੱਲਾ ਕੱਲਾ ਵੇਖ ਕੇ ਕੀਤਾ ਸੀਗਾ।
ਜਲੂਸ
ਲਿਫਾਫੇ ਤਾਂ ਉਹਨੇ ਬਾਅਦ ਚ ਪਾਏ।
ਨਹੀਂ ਗੁੱਗੂ ਇਹ ਤਾਂ ਧੱਕੇ ਨਾਲ ਪੱਟਣ ਵਾਲੀ ਗੱਲ
ਫਿਰ ਆ ਆ ਵੀ ਇਹਦੇ ਨਾਲ ਦਾ ਹੀ ਆ।
ਤੇ ਉਹ ਇਹ ਥੋੜੇ ਨਿੱਕੇ ਆ ਨਾਲੇ
ਹਾਂ ਇਹ ਵੀ ਇਹਦੇ ਨਾਲ ਦਾ ਹੀ ਆ ਵੀ।
ਫਿਰ ਆ ਇਹ ਵੀ ਖਰਾਬ ਆ
ਇਹ ਵੀ ਆ ਵੇ ਆਹ ਤਾਂ ਬਾਹਲੇ ਨਿਕਲੇ ਹੁੰਦੇ ਲੈ।
ਆਹ ਸਹੀ ਆ।
ਆ
ਉਹ ਵੀ ਉਹਦੇ ਨਿਕਲੀ ਜਾਂਦੇ ਆ
ਫਿਰ ਆ ਇੱਕੋ ਜਿਹੇ ਆ ਇਹਦੇ ਨਾਲ ਲਿਆ ਇੱਧਰ।
ਲੈ ਕੇ ਚੱਲ ਇਹਨੂੰ।
ਚਾਰ
ਦੇਖਿਆ ਭਾਈ ਆਹੀ ਬੇਇੱਜ਼ਤੀ ਥੋੜੀ ਕਰਾਉਣੀ ਆ ਉਹਨਾਂ ਨੇ। ਅਮਨ ਦੇ ਸਹੁਰਿਆਂ ਨੂੰ ਕਹਿਣਗੇ ਆ ਮਾੜੇ ਦੇ ਤੇ ਵਾ ਅਸੀਂ ਵਾਪਸ ਤੇ ਵਾਪਸ ਹੋਣਗੇ ਚੰਗੀ ਚੀਜ਼ ਦੇਣੀ ਤੇ ਚੰਗੀ ਦੇਣੀ।
ਆ ਦੇਖਿਆ ਮੇਰਾ ਭਰਾ ਕਿੰਨਾ ਸੋਚਦਾ ਮੇਰੇ ਬਾਰੇ ਹਾਏ।
ਤੇ ਬੇਇੱਜ਼ਤੀ ਨਾ ਇਹ ਇਹਨਾਂ ਦਾ ਦਿਮਾਗ ਕੰਮ ਤਾਂ ਮੈਂ ਕਹਿੰਦਾ ਨਾ ਨਾ ਐਡੀ ਨਹੀਂ ਰੱਤ ਬਚਾਈਦੀ ਹੁੰਦੀ ਇਹ
ਨਹੀਂ ਇਹ ਤਾਂ ਵਧੀਆ ਵਾ ਆਹ ਤਾਂ ਚਾਦਰਾਂ
ਹਰਮਨ ਆ ਪਾਸੇ ਰੱਖ ਲਾ
ਤੇ ਚਾਦਰਾਂ ਦੇ ਇਹ ਤਾਂ ਠੀਕ ਚਾਦਰਾਂ ਤਾਂ ਆਪਣੇ ਕੋਲ ਕਿੰਨੀਆਂ ਪਈਆਂ ਘਰੇ।
ਆ ਮੰਮੀ ਇੱਧਰ ਫੜਾ ਦੇ ਮੈਨੂੰ
ਆਏ ਆਏ ਤੁਸੀਂ ਹੁਣ ਘਰ ਵਾਲੀਆਂ ਚਾਦਰਾਂ ਹੀ ਮੈਨੂੰ ਦੇ ਦੇਣੀਆਂ ਨਾ ਵੀ।
ਉਹ ਨਹੀਂ ਉਹ ਜਿਹੜੇ ਮੰਨੀ ਦਾ ਪਾਰਸਲ ਕਿਹੜਾ ਗਿਆ ਇੱਥੇ ਰਹਿ ਗਿਆ ਸੀ ਆਪਣੇ ਕੋਲ।
ਉਹ ਤੇ ਵਰਤ ਲਈਆਂ।
ਨਹੀਂ 57 ਚਾਦਰਾਂ ਤੂੰ ਕਿਹੜੇ ਬੈੱਡ ਤੇ ਪਾ ਦਿੱਤੀਆਂ ਇੰਨੀਆਂ?
ਪਾ ਦੀਆਂ
ਕਿੱਥੇ ਆ ਉਹ ਤੇ ਫਿਰ ਉਹ ਵਰਤੋ।
ਉਹ ਰੱਖੀਆਂ।
ਕਿਉਂ ਰੱਖੀਆਂ ਰਹਿਣੀਆਂ ਤੇ ਆਹ ਨਾ ਜੇ ਨੌਨਸੈਂਸ ਚੀਜ਼ਾਂ ਤੁਹਾਡੀਆਂ। ਅਗਲ ਮੈਨੂੰ ਪਤਾ ਕਿੰਨੀ ਕੁ ਤੁਹਾਨੂੰ ਜਿਹੜੀ ਘਰੇ ਚੀਜ਼ ਆ।
ਬਸ ਕਰ ਤੂੰ ਵੱਡਾ ਸਿਆਣਾ।
ਹਾਂ, ਹੁਣ ਇਹ ਤਾਂ ਤੁਹਾਡੇ ਸਾਹਮਣੇ ਆ।
ਆਉਣ ਲੱਗ ਹੀ ਦੇਣੀ ਆ ਹੁਣ ਉਹਨੂੰ ਤਾਂ।
ਉਹਨਾਂ ਦੀ ਪੈਕਿੰਗ ਖੁੱਲੀ ਆ
ਆਹ ਚਾਦਰਾਂ ਵੇਖ ਲਓ। ਹੋਰ ਕੋਈ ਚਾਦਰ ਵਿਖਾ। ਨਹੀਂ ਉਹ ਚੇਂਜ ਹੁਣੇ ਕਰਾ ਕੇ ਆਓ ਮੰਮੀ
ਜੂਈ ਕਲਰ ਸਿਲੈਕਸ਼ਨ ਨਹੀਂ ਹੈਗੀ ਇਹਨਾਂ ਦੀ।
ਚਲੇ ਜੰਨੇ ਆ ਅੱਜ ਹੀ ਚਲੇ ਜੰਨੇ ਆ।
ਹਾਂ।
ਕੋਈ ਤੂੰ ਐੜਾ ਅੱਡੇ ਕੱਢ ਮੈਨੂੰ। ਕਲਰ ਸਿਲੈਕਸ਼ਨ ਚ।
ਕੀ ਹੈਗਾ
ਆਹ ਕੀ ਆ
ਹਮ।
ਇਹ ਸਰਾਣੇ ਆ
ਠੀਕ ਆ
ਠੀਕ ਕਲਰ ਸੀ।
ਆ ਆ ਆ ਆ ਚਾਦਰ ਦਾ ਕਲਰ ਸੋਹਣਾ ਹੈ
ਜਿਹੜਾ ਥੱਲੜਾ ਕਲਰ ਆ ਉਹ ਵੇਖੋ। ਹਾਂ ਇਹ ਤਾਂ ਬਹੁਤ ਸੋਹਣਾ ਸੀ। ਆ ਵੀ ਗ੍ਰੇ ਕਲਰ ਵੀ ਸੋਹਣਾ ਗੁੱਗੂ।
ਹਾਂ। ਸੋ ਇਸੇ ਦੇ ਨਾਲ ਬਾਕੀ ਹੋਰ ਕੋਈ ਚੀਜ਼ ਹੈ ਕਿ ਦਿਖਾਉਣ ਵਾਲੀ?
ਹਾਂ
ਨਹੀਂ ਬਸ
ਵਿਖਾ ਲਾ ਮਾੜੀ ਕੁਝ ਕਢਾਉਣਾ ਨੁਕਸ ਨਕਸ ਕਢਾ ਲਾ।
ਉਹ ਤਾਂ ਉਹੀ ਕੰਬਲ ਆ ਗਿਆ ਰਜਾਈਆਂ ਵਾ ਬਸ ਉਹੀ ਆ
ਉਹ ਚਾਰ ਹੀ ਮਾੜੇ ਨਿਕਲੇ ਫਿਰ
ਉਹ ਚਾਰ ਮਾੜੇ ਨਿਕਲੇ ਆ
ਸੋ ਇਸੇ ਦੇ ਨਾਲ ਵਲੌਗ ਹੁੰਦਾ ਜਿਹੜਾ ਸਮਾਪਤ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਵਾਪਸ ਜਦੋਂ ਆ ਗਿਆ ਮੈਂ ਤੁਹਾਨੂੰ ਦੱਸਾਂਗਾ ਜ਼ਰੂਰ। ਕਿਉਂਕਿ ਚੇਂਜ ਕਰਾਉਣਾ ਤੁਸੀਂ ਵੀ ਇਹ ਚੀਜ਼ ਚੈੱਕ ਕਰ ਲਿਆ ਕਰੋ। ਤੇ ਪਤਾ ਕੀ ਚੱਕਰ ਹੁੰਦਾ ਇਹਨਾਂ ਨੂੰ ਮੈਂ ਕਿਹਾ ਸੀ ਨਾਲ ਚੱਲਾਂਗੇ ਅਸੀਂ ਤੇ ਨਾਲੇ ਗੱਡੀ 'ਚ ਲਦਾ ਲਿਆਵਾਂਗੇ। ਇੱਕ ਤਾਂ ਐਕਸਟਰਾ ਕਿਰਾਇਆ ਦਿੱਤਾ ਕਿੰਨਾ?
400
ਕਿਰਾਇਆ ਵੱਖਰਾ ਲੈ ਗਿਆ ਅਗਲਾ। ਦੁਕਾਨਦਾਰ ਦਾ ਕੰਮ ਹੁੰਦਾ ਮਾੜਾ ਮਾਲ ਮਿਕਸ ਕਰਕੇ ਦੇ ਦੇਣਾ ਜਦੋਂ ਜ਼ਿਆਦਾ ਕੁਆਂਟੀਟੀ 'ਚ ਆਪਾਂ ਚੀਜ਼ ਲਵਾਂਗੇ। ਕੱਲੀ ਕੱਲੀ ਚੀਜ਼ ਚੈੱਕ ਕਰਕੇ ਲਓ। ਤੇ ਬੀਬੀਆਂ ਦੇ ਨਾਲ ਹਮੇਸ਼ਾ ਕੋਈ ਸਮਝਦਾਰ ਬੰਦਾ ਜਾਵੇ ਕਿਉਂਕਿ ਇਹ ਟਿੱਕੀ ਦੇ ਵਿਕ ਜਾਂਦੀਆਂ ਇਹਨਾਂ ਨੂੰ ਐ ਹੁੰਦਾ ਕਿ ਬਸ ਇਹ ਤਾਂ ਬੰਦਾ ਹੀ ਬੜਾ ਚੰਗਾ ਟਿੱਕੀ ਵਾਲਾ ਬੰਦਾ ਹੀ ਬਹੁਤ
ਟਿੱਕੀ ਤੂੰ ਖਵਾ ਕੇ ਆਇਆ ਸੀ ਸਾਨੂੰ ਤੇ ਦੁਕਾਨ
ਨਹੀਂ ਨਹੀਂ ਗੁੱਗੂ
ਚੰਗਾ
ਤੇ ਖਵਾ ਕੇ ਆਇਆ ਸੀ
ਕੱਲ ਤਾਂ ਦਹੀਂ ਭੱਲੇ ਸੀ ਉਹ ਵੀ ਵਿਚਾਰੀ ਨੇ ਆਪ ਧੱਕੇ ਨਾਲ ਪਹਿਲਾਂ ਰੁੱਸ ਗਈ ਸੀਗੀ। ਮੈਨੂੰ ਦਹੀਂ ਭੱਲੇ ਨਹੀਂ ਖਵਾਉਂਦੀ ਸੰਦੀਪ ਕਹਿੰਦੀ ਮੇਰਾ ਸਿਰ ਦੁਖਦਾ ਮੈਂ ਨਹੀਂ ਖਾਣੇ ਤੇ ਮੰਮੀ ਰੁੱਸ ਗਈ ਸੀ।
ਇੰਨੀ ਭੁੱਖ ਲੱਗੀ ਮੈਂ ਕਿਹਾ ਕੁਝ ਖਵਾ ਦੋ ਖਵਾ ਦੋ। ਨਾ ਘਰੇ ਜਾ ਕੇ ਹੀ ਖਾਵਾਂਗੇ। ਘਰੇ ਉਂਤਰਾ ਵੜੀਆਂ 6 ਵਜੇ ਤੇ ਜੋ ਸਵੇਰ ਦੇ ਗਏ ਤੇ 6 ਵਜੇ ਤੱਕ ਭੁੱਖੇ ਮਰਦੇ ਰਹੋ।
ਤੇ ਇਹ ਮਤਲਬ ਹੁੰਦਾ ਉਹਨਾਂ ਦੀ ਇੱਕ ਟ੍ਰਿਕ ਹੁੰਦੀ ਹੈ ਭੈਣ ਜੀ ਭੈਣ ਜੀ ਭੈਣ ਜੀ।
ਚਲੋ ਬਾਥਰੂਮ ਸੈੱਟ ਲਿਆ ਕੇ ਵਿਖਾ ਹਾਂ
ਉਹ ਇੱਕ ਤੁਹਾਨੂੰ ਐ ਬਹੁਤ ਕਹਿਣਗੇ ਜਦੋਂ ਭੈਣ ਜੀ ਕਹਿੰਦੇ ਨਾ ਚੰਗਾ। ਵੇਖਾ ਭੈਣ ਜੀ ਦੀ ਚੁਆਇਸ ਬੜੀ ਚੰਗੀ ਆ।
ਉਹ ਬਾਥਰੂਮ ਸੈੱਟ ਤੇ ਉਹ ਲਿਆ ਕੇ ਵਿਖਾਈ ਉਹ ਕਿੰਨਾ ਉਹ ਵੀ ਸਹੀ ਆ।
ਭੈਣ ਜੀ ਦੀ ਚੁਆਇਸ ਬੜੀ ਚੰਗੀ ਆ। ਭੈਣ ਜੀ ਨੇ ਪਾ ਕੇ ਵੇਖੀ ਐ ਚੁਆਇਸ ਆ ਆ ਗਿਆ ਜੀ ਲਾਸਟ ਤੇ ਅੱਛਾ ਇਹ ਵੀ ਵੀ ਦੇਣੇ ਆ
ਇਹ ਭੈਣ ਜੀ ਚੁਆਇਸਾਂ ਤੇ ਹੀ ਰਗੜੀਆਂ ਗਈਆਂ ਜੇ। ਹੁਣ ਇਹ ਇਹ ਨਹੀਂ ਦੇਣਾ ਨਹੀਂ ਗਾ ਇਹ ਤਾਂ ਘਰ ਲਈ ਲਿਆਂਦਾ।
ਡਸਟਬਿਨ ਬਾਲਟੀ ਕੂੜੇ ਵਾਲਾ ਇੱਕ ਵਿੱਚ ਟੱਬ ਅੱਛਾ ਇਹ ਇਹ ਵੈਸੇ ਵੀ ਦੁਕਾਨ ਇਹ ਤਾਂ ਕਿਸੇ ਉਹੋ ਜਿਹੀ ਦੁਕਾਨ ਤੋਂ ਇਹਦੇ ਕਿਉਂਕਿ ਖਰਾਬ ਹੁੰਦਾ ਹੁੰਦਾ ਜਿਵੇਂ ਮੰਨ ਲਓ ਬਾਹਰ ਰੋਡਾਂ ਤੇ ਲਾਏ ਹੁੰਦੇ ਇਹ
ਹੂੰ ਇਹ ਸੈੱਟ
ਇਹ ਰੋਡਾਂ ਤੋਂ ਹੀ ਲਿਆਂਦਾ।
ਲੋੜਵਾਨ ਤੋਂ ਲੈਂਦੇ ਲਿਆ ਉੱਥੋਂ ਵੈਰੀ ਗੁੱਡ
ਇਹ ਰੋਡ ਤੋਂ ਹੀ ਲਿਆ। ਹਾਂ ਰੋਡ ਤੋਂ ਲਿਆ
ਰੋਡ
ਦੁਕਾਨਾਂ ਇਹਨਾਂ
ਇਹ।
ਤੇ ਲੈਣੀ ਆ ਹੋਰ ਕਿਸੇ ਤੋਂ ਲੈਂਦੇ ਨਹੀਂ
ਕਿਉਂਕਿ ਇਹਨਾਂ ਦੀ ਉਮਰ ਤਾਂ ਪਲਾਸਟਿਕ ਦੀ ਤਾਂ ਉਨੀ ਕੀ ਆ
ਅਸੀਂ ਉਹ ਇਹਨਾਂ ਦੀ ਵਿਚਾਰੀ ਦਾ ਦੱਸਣਾ ਚਾਹੀਦਾ ਉਹ ਧਰਮ ਅਹ, ਮ, ਲੁਹਾਰਾ ਚੌਂਕ ਨਹੀਂ ਹੁੰਦਾ ਮੋਗੇ 'ਚ ਉੱਥੇ ਹੁੰਦੀ ਲੇਡੀ ਵਿਚਾਰੀ
ਉਹ ਚ ਪਹਿਲੀ ਦੁਕਾਨ ਹੀ ਇੱਧਰ।
ਹਾਂ ਉਹਨਾਂ ਤੋਂ ਇਹ ਚੀਜ਼ਾਂ ਲੈਣੀਆਂ ਚਾਹੀਦੀਆਂ ਬਾਕੀ ਆ ਤੁਹਾਡੇ ਸਾਹਮਣੇ ਹੁਣ ਤੁਸੀਂ
ਪਹਿਲੀ ਦੁਕਾਨ ਉਹ।
ਹਜੇ ਗੱਡੀ 'ਚ ਚੁੱਲ੍ਹੇ ਵੀ ਪਏ ਆ।
ਉਹ ਵੀ ਉਹਦੇ ਤੇ ਲਏ ਆ
ਕਿਹੜੇ ਚੁੱਲ੍ਹੇ
ਸੀਮੈਂਟ ਦੇ ਚੁੱਲ੍ਹੇ ਵੀ ਪਏ ਆ ਉਹ ਵੀ ਉਹਦੇ ਤੋਂ ਲਿਆਂਦੇ ਸੀ ਇੱਕ ਲੋਹ ਵਾਲਾ ਚੁੱਲ੍ਹਾ ਤੇ ਇੱਕ ਦੂਜਾ ਚੁੱਲ੍ਹਾ।
very good very good ਵੈਰੀ ਗੁੱਡ
ਉਹ ਤਾਂ ਗੱਡੀ ਵਿਚਾਰੀ 'ਚ ਝੂਟੇ ਹੀ ਲੈਂਦੇ ਫਿਰਦੇ।
ਹੂੰ।
ਸੋ ਇਸੇ ਤਰ੍ਹਾਂ ਸਾਡਾ ਵਲੌਗ ਖਤਮ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ ਵਲੌਗ ਨੂੰ ਸ਼ੇਅਰ ਸਬਸਕ੍ਰਾਈਬ ਕਰੋ ਨਾਲ ਦੀ ਨਾਲ ਵਲੌਗ ਵਿਖਾਉਂਦੇ ਰਵਾਂਗੇ ਤੇ ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਜ਼ਰੂਰ ਤੁਸੀਂ ਵੀ ਦੱਸਿਓ ਕਿ ਇਹ ਚੀਜ਼ ਚੈੱਕ ਕਰਨੀ ਚਾਹੀਦੀ ਕਿ ਨਹੀਂ ਕਿਉਂਕਿ ਪੈਸੇ ਦੇਣੇ ਹਨਾ ਤੇ ਪਾਰ ਲੰਘਣਾ ਸੋ ਇਹ ਚੀਜ਼ਾਂ ਚੈੱਕ ਕਰ ਲੈਣੀਆਂ
ਜ਼ਰੂਰ ਦੱਸਿਓ ਤੁਸੀਂ ਆਪਦੀ ਸਲਾਹ ਵੀ ਜ਼ਰੂਰ ਦਿਓ ਸਾਨੂੰ। ਹੂੰ। ਹੂੰ। ਇੱਥੇ ਸੰਦੀਪ ਬੜੀ ਕੱਚੇ ਜਿਹੇ ਹੁੰਦੇ ਹੋਏ ਚਲੋ ਕੋਈ ਗੱਲ ਨੀ ਮੰਮੀ ਵੇਖ ਮੰਮੀ ਵੱਲ ਵੇਖ ਗੁੱਗੂ।
ਨਹੀਂ ਤੇ ਇਹਦੇ 'ਚ ਕੀ ਆ?
ਹਾਂ ਇਹਦੇ ਚ ਕੀ ਆ ਗਲਤ ਆ ਹੀ ਗਲਤੀ ਹੋ ਹੀ ਜਾਂਦੀ ਹਾਂ।
ਇਹਦੇ 'ਚ ਵੱਡੇ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ ਲੈ ਇਹਦੇ 'ਚ ਕੀ ਆ ਜੇ ਹੁਣ ਜ਼ਿਆਦਾ ਸਮਾਨ ਆ ਗਿਆ ਕੋਈ ਇੱਕ ਅੱਧਾ ਗਲਤ ਨਿਕਲ ਗਿਆ ਤਾਂ ਉਹਦੇ 'ਚ ਕੀ ਹੋ ਗਿਆ
ਮੰਮੀ ਨੂੰ ਕੱਢ ਗੁੱਗੂ ਮੰਮੀ ਨੂੰ ਕਿੰਨੇ ਸਾਲ ਹੋ ਗਏ ਕੱਪੜਾ ਲੱਤਾ ਖਰੀਦਦੀ ਨੂੰ ਤੇਰੇ ਹਿਸਾਬ ਨਾਲ?
ਆਹ ਹੀ ਨੀ ਮੈਂ ਪੁੱਟ ਕੇ ਆਹ ਹੀ ਨੀ ਪੁੱਟ ਕੇ ਵੇਖੇ ਆਹ ਨੀ ਸਾਰੇ ਪੁੱਟ ਪੁੱਟ ਕੇ ਵੇਖੇ ਸੀ ਵੀ ਕੰਬਲ ਵੀ ਵੇਖੇ ਹੀ ਪੁੱਟ ਪੁੱਟ ਕੇ।
ਸੋ ਬਸ no comments no comment love you and never thank you.